ਆਮ ਲੋਕਾਂ ਲਈ ਵੱਡੀ ਖੁਸ਼ਖਬਰੀ, ਮੋਦੀ ਸਰਕਾਰ ਨੇ ਪਿਆਜ਼ ਤੇ ਲਿਆ ਵੱਡਾ ਫੈਸਲਾ, 20% ਟੈਕਸ ਹਟਾਇਆ ਗਿਆ, 1 ਅਪ੍ਰੈਲ 2025 ਤੋਂ ਲਾਗੂ ਹੋਵੇਗਾ। ਕੇਂਦਰ ਸਰਕਾਰ ਨੇ ਪਿਆਜ਼ ਤੇ ਨਿਰਯਾਤ ਤੇ ਲੱਗੀ 20% ਡਿਊਟੀ ਨੂੰ ਅਧਿਕਾਰੀ ਤੌਰ ਤੇ ਹਟਾ ਦਿੱਤਾ ਹੈ। ਇਹ ਫੈਸਲਾ 1 ਅਪ੍ਰੈਲ 2025 ਤੋਂ ਲਾਗੂ ਕਰ ਦਿੱਤਾ ਜਾਵੇਗਾ। ਆਮਦਨ ਵਿਭਾਗ ਨੇ ਇਹ ਨੋਟੀਫਿਕੇਸ਼ਨ ਨੂੰ ਉਪਭੋਗਤਾ ਮਾਮਲਿਆਂ ਦੇ ਵਿਭਾਗ ਦੀ ਸਿਫਾਰਿਸ਼ ਤੇ ਜਾਰੀ ਕੀਤਾ ਹੈ। ਇਸ ਕਦਮ ਨਾਲ ਪਿਆਜ਼ ਨਿਰਯਾਤਕਾਂ ਨੂੰ ਖਾਸੀ ਰਾਹਤ ਮਿਲਣ ਦੀ ਉਮੀਦ ਹੈ। ਪਿਛਲੇ ਕੁਝ ਸਮੇਂ ਤੋਂ ਘਰੇਲੂ ਬਾਜ਼ਾਰ ਵਿੱਚ ਪਿਆਜ਼ ਦੀ ਉਪਲਬਧਤਾ ਬਣਾਈ ਰੱਖਣ ਅਤੇ ਕੀਮਤਾਂ ਨੂੰ ਕਾਬੂ ਵਿੱਚ ਰੱਖਣ ਲਈ ਸਰਕਾਰ ਨੇ ਸਖਤ ਕਦਮ ਚੁੱਕੇ ਸਨ। ਉਹਨਾਂ ਵਿੱਚੋਂ ਐਕਸਪੋਰਟ ਡਿਊਟੀ, ਘੱਟੋ-ਘੱਟ ਨਿਰਯਾਤ ਕੀਮਤ ਅਤੇ ਕੁਝ ਸਮੇਂ ਲਈ ਪਿਆਜ਼ ਦੇ ਨਿਰਯਾਤ ਤੇ ਪੂਰੀ ਤਰ੍ਹਾਂ ਰੋਕ ਸ਼ਾਮਿਲ ਸੀ। ਇਹ ਰੋਕ 8 ਦਸੰਬਰ 2025 ਤੋਂ 3 ਮਈ 2024 ਤੱਕ ਲਗਭਗ 5 ਮਹੀਨੇ ਲਈ ਲਾਗੂ ਰਹੀ। 20% ਐਕਸਪੋਰਟ ਡਿਊਟੀ 13 ਸਤੰਬਰ 2024 ਨੂੰ ਲਾਈ ਗਈ ਸੀ, ਜਿਸ ਨੂੰ ਹੁਣ ਹਟਾ ਦਿੱਤਾ ਗਿਆ ਹੈ। ਹਾਲਾਂਕਿ ਪਾਬੰਦੀ ਦੇ ਬਾਵਜੂਦ ਭਾਰਤ ਨੇ ਪਿਆਜ਼ ਦਾ ਵਧੀਆ ਨਿਰਯਾਤ ਕੀਤਾ ਹੈ। ਆਰਥਿਕ ਵਰ੍ਹੇ 2023-2024 ਵਿੱਚ ਕੁੱਲ 17.17 ਲੱਖ ਮੈਟ੍ਰਿਕ ਟਨ ਪਿਆਜ਼ ਨਿਰਯਾਤ ਹੋਇਆ, ਜਦਕਿ ਆਰਥਿਕ ਵਰ੍ਹੇ 2024-25 18 ਮਾਰਚ 2025 ਤੱਕ 16.65 ਲੱਖ ਮੈਟ੍ਰਿਕ ਟਨ ਪਿਆਜ਼ ਨਿਰਯਾਤ ਕੀਤਾ ਗਿਆ ਹੈ। ਦਿਲਚਸਪ ਗੱਲ ਇੱਥੇ ਇਹ ਹੈ ਕਿ ਸਤੰਬਰ 2024 ਵਿੱਚ 0.72 ਲੱਖ ਮੈਟ੍ਰਿਕ ਟਨ ਦੇ ਮੁਕਾਬਲੇ ਜਨਵਰੀ 2025 ਤੱਕ ਮਹੀਨਾਵਾਰ ਨਿਰਯਾਤ 1.85 ਲੱਖ ਮੈਟ੍ਰਿਕ ਟਨ ਤੱਕ ਪਹੁੰਚ ਗਿਆ, ਜੋ ਦੁਨੀਆ ਭਰ ਵਿੱਚ ਪਿਆਜ਼ ਦੀ ਵੱਧਦੀ ਮੰਗ ਨੂੰ ਦਰਸਾਉਂਦਾ। ਕਿਸਾਨਾਂ ਨੂੰ, ਉਪਭੋਗਤਾ ਨੂੰ ਰਾਹਤ। ਐਕਸਪੋਰਟ ਡਿਊਟੀ ਹਟਾਉਣ ਦਾ ਫੈਸਲਾ ਕਿਸਾਨਾਂ ਨੂੰ ਉਚਿਤ ਭਾਅ ਦਿਵਾਉਣ ਅਤੇ ਉਪਭੋਗਤਾ ਲਈ ਪਿਆਜ਼ ਦੀ ਕੀਮਤ ਨੂੰ ਸਥਿਰ ਰੱਖਣ ਵੱਲ ਸਰਕਾਰ ਦੇ ਯਤਨਾਂ ਨੂੰ ਦਰਸਾਉਂਦਾ ਹੈ। ਹਾਲਾਂਕਿ ਬਾਜ਼ਾਰ ਅੰਕੜਿਆਂ ਮੁਤਾਬਿਕ ਪਿਛਲੇ ਸਾਲ ਦੀ ਤੁਲਨਾ ਵਿੱਚ ਪਿਆਜ਼ ਦੀ ਔਸਤ ਭਾਰਤੀ ਕੀਮਤ 29% ਦੀ ਗਿਰਾਵਟ ਆਈ ਹੈ। ਇਸ ਨਾਲ ਪਿਛਲੇ ਇੱਕ ਮਹੀਨੇ ਵਿੱਚ ਖੁਦਰਾ ਬਾਜ਼ਾਰ ਵਿੱਚ ਪਿਆਜ਼ ਦੀ ਕੀਮਤ ਜਿਹੜੀ ਹੈ ਉਹ 10% ਦੀ ਕਮੀ ਆਈ ਹੈ, ਜਿਸ ਕਾਰਨ ਉਪਭੋਗਤਾ ਨੂੰ ਰਾਹਤ ਜਿਹੜੀ ਹੈ ਉਹ ਮਿਲੀ ਹੈ। ਕ੍ਰਿਸ਼ੀ ਅਤੇ ਕਿਸਾਨ ਭਲਾਈ ਵਿਭਾਗ ਅਨੁਸਾਰ ਇਸ ਸਾਲ ਰਬੀ ਪਿਆਜ਼ ਦਾ ਉਤਪਾਦਨ 227 ਲੱਖ ਮੈਟ੍ਰਿਕ ਟਨ ਹੋਣ ਦਾ ਅੰਦਾਜ਼ਾ ਹੈ। ਪਿਛਲੇ ਸਾਲ ਦੇ 192 ਲੱਖ ਮੈਟ੍ਰਿਕ ਟਨ ਨਾਲੋਂ 18% ਵੱਧ ਹੈ। ਰਬੀ ਪਿਆਜ਼, ਜੋ ਭਾਰਤ ਦੇ ਕੁੱਲ ਪਿਆਜ਼ ਉਤਪਾਦਕ ਦਾ 70 ਤੋਂ 75% ਹਿੱਸਾ ਹੁੰਦਾ ਹੈ, ਅਕਤੂਬਰ ਨਵੰਬਰ ਵਿੱਚ ਕਰੀਬ ਫਸਲ ਆਉਣ ਤੱਕ ਕੀਮਤਾਂ ਨੂੰ ਸਥਿਰ ਰੱਖਣ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ। ਇਸ ਸਾਲ ਰਬੀ ਫਸਲ ਦਾ ਰਿਕਾਰਡ ਉਤਪਾਦਕ ਬਣਾਉਣ ਵਾਲੇ ਮਹੀਨਿਆਂ ਵਿੱਚ ਬਾਜ਼ਾਰ ਵਿੱਚ ਪਿਆਜ਼ ਦੀਆਂ ਕੀਮਤਾਂ ਨੂੰ ਹੋਰ ਵੀ ਸਥਿਰ ਬਣਾਏ ਰੱਖਣ ਵਿੱਚ ਮਦਦਗਾਰ ਸਾਬਿਤ ਹੋਵੇਗਾ। ਇਹ ਖਬਰ ਦੇਸ਼ ਲਈ ਰਾਹਤ ਭਰੀ ਹੈ, ਕਿਉਂਕਿ ਅਗਸਤ 2023 ਤੋਂ ਹੀ ਘਰੇਲੂ ਉਤਪਾਦਕ ਵਿੱਚ ਕਮੀ ਅਤੇ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਉੱਚੀਆਂ ਕੀਮਤਾਂ ਕਾਰਨ ਚੁਣੌਤੀਆਂ ਬਣੀਆਂ ਹੋਈਆਂ ਹਨ। ਐਕਸਪੋਰਟ ਡਿਊਟੀ ਹਟਣ ਨਾਲ ਪਿਆਜ਼ ਨਿਰਯਾਤਕਾਂ ਨੂੰ ਵਿਸ਼ਵ ਬਾਜ਼ਾਰ ਵਿੱਚ ਮੁਕਾਬਲੇ ਦੀ ਸਥਿਤੀ ਮਜ਼ਬੂਤ ਕਰਨ ਵਿੱਚ ਮਦਦ ਮਿਲੇਗੀ। ਤਾਂ ਦੋਸਤੋ, ਇਹ ਸੀ ਪਿਆਜ਼ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।